ਦੇਸ਼ ਵਿਦੇਸ਼ ਵਿੱਚ ਫਤਿਹ ਟੀਵੀ ਦੇਖ ਰਹੇ ਸਮੂਹ ਦਰਸ਼ਕਾਂ ਦਾ ਇੱਕ ਵਾਰੀ ਫੇਰ ਨਿੱਘਾ ਸਵਾਗਤ ਹੈ। ਸੋ ਪਿਆਰੇ ਦਰਸ਼ਕੋ, ਅੱਜ ਅਸੀਂ ਪੁੱਜੇ ਹਾਂ ਪ੍ਰਭ ਆਸਰਾ ਕੁਰਾਲੀ ਦੇ ਵਿੱਚ। ਪ੍ਰਭ ਆਸਰਾ ਉਹ ਸੰਸਥਾ ਹੈ ਜੋ ਬੇਸਹਾਰਾ, ਨਿਆਸਰਿਆਂ ਅਤੇ ਮਾਨਸਿਕ ਤੌਰ ਤੇ ਪਰੇਸ਼ਾਨ ਲੋਕਾਂ ਨੂੰ ਸਹਾਰਾ ਦਿੰਦੀ ਹੈ। ਪ੍ਰਭ ਆਸਰਾ ਦੇ ਸੰਸਥਾਪਕ ਸਰਦਾਰ ਸ਼ਮਸ਼ੇਰ ਸਿੰਘ ਜੀ ਵਿਸ਼ੇਸ਼ ਤੌਰ ਤੇ ਸਾਡੇ ਨਾਲ ਰੂਬਰੂ ਹੋਣ ਜਾ ਰਹੇ ਨੇ। ਆਓ ਉਹਨਾਂ ਦੇ ਨਾਲ ਪਹਿਲਾਂ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸ਼ਮਸ਼ੇਰ ਸਿੰਘ ਜੀ, ਅਸੀਂ ਬੜੇ ਅੱਜ ਭਾਗਾਂ ਵਾਲੇ ਹਾਂ ਕਿ ਪ੍ਰਭ ਆਸਰਾ ਸੰਸਥਾ ਕੁਰਾਲੀ ਦੇ ਵਿੱਚ ਅਸੀਂ ਅੱਜ ਪੁੱਜ ਕੇ ਜੋ ਲੇਡੀਜ਼ ਡਿਪਾਰਟਮੈਂਟ ਤੁਸੀਂ ਬਣਾਇਆ ਹੋਇਆ ਹੈ, ਇਸਤਰੀਆਂ ਵਰਗ ਵਾਸਤੇ ਇੱਕ ਸਪੈਸ਼ਲ ਇੱਕ ਕੰਪਾਊਂਡ ਬਣਾਇਆ ਹੈ, ਉਹਦੇ ਵਿੱਚ ਜਦੋਂ ਅਸੀਂ ਅੱਜ ਦੇਖਿਆ ਉਹਨਾਂ ਲਾਚਾਰ, ਬੇਸਹਾਰਾ ਤੇ ਮਾਨਸਿਕ ਤੌਰ ਤੇ ਪਰੇਸ਼ਾਨ ਇਸਤਰੀਆਂ ਨੂੰ, ਉਹਨਾਂ ਦੇ ਦਿਲ ਦੀ ਵੇਦਨਾ ਸੁਣਨ ਨੂੰ ਤੇ ਦੇਖਣ ਨੂੰ ਮਿਲੀ ਜੋ ਸਾਨੂੰ ਅੱਜ, ਤੇ ਰੋਂਗਟੇ ਖੜੇ ਹੋ ਗਏ ਵੀ ਸਮਾਜ ਦੇ ਵੱਖ-ਵੱਖ ਫਿਰਕਿਆਂ, ਜਾਤਾਂ ਦੇ ਉਹ ਇਸਤਰੀਆਂ ਜਿਨ੍ਹਾਂ ਨੇ ਕਈ ਤਰ੍ਹਾਂ ਦੇ ਸੰਤਾਪ ਵੀ ਹੰਢਾਏ ਨੇ ਆਪਣੇ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ, ਉਹ ਅੱਜ ਪ੍ਰਭ ਆਸਰਾ ਦੇ ਵਿੱਚ ਸ਼ਰਨ ਲੈ ਰਹੀਆਂ ਨੇ। ਉਹਨਾਂ ਨੂੰ ਸ਼ਰਨ ਕਿਉਂ ਲੈਣੀ ਪਈ, ਕਿਸ ਕਿਸ ਢੰਗ ਨਾਲ ਲੈਣੀ ਪਈ ਤੇ ਉਹ ਹਾਲਾਤ ਕਿਹੜੇ ਸਨ ਜਦੋਂ ਸਮਾਜ ਦੇ ਲੋਕਾਂ ਨੇ ਉਹਨਾਂ ਨੂੰ ਦੁਰਕਾਰ ਦਿੱਤਾ, ਨਿਆਸਰੇ ਕਰ ਦਿੱਤਾ। ਪਰ ਬਲਿਹਾਰੇ ਜਾਈਏ ਤੁਹਾਡੀ ਉਸ ਸੇਵਾ ਨੂੰ ਜਿਨ੍ਹਾਂ ਨੇ ਉਹਨਾਂ ਨਿਆਸਰਿਆਂ ਬੀਬੀਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਆਪਣੀ ਗਲਵੱਕੜੀ 'ਚ ਲੈ ਕੇ ਉਹਨਾਂ ਦੀ ਸਾਂਭ ਸੰਭਾਲ ਵਾਸਤੇ ਪ੍ਰਭ ਆਸਰਾ ਦੇ ਵਿੱਚ ਉਹਨਾਂ ਨੂੰ ਆਸਰਾ ਦਿੱਤਾ। ਸੋ ਅੱਜ ਉਹਨਾਂ ਦਾ ਜਿਹੜਾ ਦਰਦ ਸੀ, ਅਸੀਂ ਦਰਸ਼ਕਾਂ ਦੇ ਨਾਲ ਸਿੱਧੇ ਰੂਪ 'ਚ ਪ੍ਰਗਟਾਇਆ ਹੈਗਾ। ਸੋ ਸਾਡੇ ਮਨ ਦੇ ਵਿੱਚ ਇੱਕ ਖਿਆਲ ਆਇਆ ਵੀ ਅੱਜ ਦਾ ਜਿਹੜਾ ਸਮਾਂ ਹੈ, ਬੜਾ ਭਿਆਨਕ ਸਮਾਂ ਚੱਲ ਰਿਹਾ ਹੈ ਤੇ ਖਾਸ ਕਰਕੇ ਉਸ ਮਾਨਸਿਕ ਤਣਾਅ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਵੇਖਣ ਨੂੰ ਤੇ ਸੁਣਨ ਨੂੰ ਮੀਡੀਆ ਵਿੱਚ ਵੀ ਆ ਰਹੀਆਂ ਨੇ। ਲੋਕੀ ਖੁਦਕੁਸ਼ੀਆਂ ਵੀ ਕਰ ਰਹੇ ਨੇ ਔਰ ਲੋਕੀ ਖਾਸ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਲੋਕੀ ਇੱਕ ਦੂਜੇ ਦੀ ਖਿੱਲੀ ਵੀ ਉਡਾ ਰਹੀਆਂ ਨੇ। ਖਿੱਲੀ ਦਾ ਭਾਵ ਮੇਰਾ ਇਹ ਹੈਗਾ ਵੀ ਲੋਕਾਂ ਨੂੰ ਬਦਨਾਮ ਕਰਨ ਵਾਲੀਆਂ ਕਾਰਵਾਈਆਂ ਵੀ ਇੱਕ ਮੈਂ ਸਮਝਦਾ ਮਾਨਸਿਕ ਤਣਾਅ ਹੀ ਹੈ। ਸੋਸ਼ਲ ਮੀਡੀਆ ਤੇ ਖਾਸ ਕਰਕੇ ਜਿਸ ਤਰ੍ਹਾਂ ਦੀਆਂ ਵੀਡੀਓਜ਼ ਪੈ ਰਹੀਆਂ, ਉਹਨਾਂ ਤੋਂ ਦੁਖੀ ਹੋ ਕੇ ਲੋਕ ਅੱਜ ਖੁਦਕੁਸ਼ੀਆਂ ਕਰਨ ਨੂੰ ਮਜਬੂਰ ਹੋ ਰਹੇ ਨੇ। ਸੋ ਮੈਂ ਸਮਝਦਾ ਵਾਂ ਕਿ ਇਹਦੇ ਪਿੱਛੇ ਉਹੀ ਸੋਚ ਹੈ, ਉਹੀ ਲੋਕ ਤੜਪ ਕੇ ਇੱਥੇ ਆਉਂਦੇ ਨੇ ਜਾਂ ਸਮਾਜ ਮਜਬੂਰ ਕਰਦਾ ਵੀ ਇੱਥੇ ਜਾਓ ਤੁਸੀਂ?
ਪਹਿਲੀ ਗੱਲ ਤਾਂ ਤੁਸੀਂ ਜੋ ਪਰੇਸ਼ਾਨ ਬੀਬੀਆਂ, ਜਿਹਨੂੰ ਸ਼ਬਦ ਆਪਾਂ ਯੂਜ਼ ਕੀਤਾ ਕਿ ਨਿਆਸਰੇ ਹੋ ਚੁੱਕੇ, ਬੇਬਸ ਹੋ ਚੁੱਕੇ, ਲਾਚਾਰ ਹੋ ਚੁੱਕੇ, ਸੰਭਾਲ, ਇਲਾਜ ਤੇ ਪੁਨਰਵਾਸ ਦਾ ਮੌਕਾ ਨਹੀਂ ਮਿਲਿਆ।
ਕਾਰਨ ਵੱਖ-ਵੱਖ ਹੈਗੇ ਨੇ।
ਠੀਕ ਹੈ ਜੀ। ਤੇ ਉਹ ਫਤਿਹ ਟੀਵੀ ਦੀ ਜਦੋਂ ਟੀਮ ਆ ਗਈ, ਮੈਨੂੰ ਲੱਗਦਾ ਪਰੇਸ਼ਾਨੀਆਂ ਦੇ ਉੱਤੇ ਜਿਹੜੀ ਫਤਿਹ ਹੈ ਨਾ, ਵੀ ਉਹ ਫਤਿਹ ਵੀ ਹੁਣ ਪਾ ਲੈਣਗੇ।
ਚਲੋ, ਗੁਰੂ ਮਹਾਰਾਜ ਭਲੇ ਕਰਨ ਜੀ।
ਕਿਉਂਕਿ ਵਾਇਸਲੈਸ ਜਿਹੜੇ ਹੈਗੇ ਆ, ਜਦੋਂ ਹੋ ਜਾਂਦੇ ਆ ਜਿਸ ਵੇਲੇ, ਉਹਨਾਂ ਦੀ ਵਾਇਸ ਬਣਨ ਵਾਲਾ ਫਿਰ ਕੌਣ ਹੋਏਗਾ? ਜੀ। ਉਹੀ ਹੋਏਗਾ ਜਿਹਨੂੰ ਕਿ ਜਿਨ੍ਹਾਂ ਜਿਨ੍ਹਾਂ ਜੀਵਨ ਦੇ ਸੱਚ ਦਾ ਕਹਿ ਲਓ ਇੱਕ ਅਹਿਸਾਸ ਹੋਏਗਾ ਤੇ ਸੂਝ ਹੋਏਗੀ, ਆਪਣੇ ਪਰਿਵਾਰ ਵਾਲਾ ਉਹਨਾਂ ਨੂੰ ਫੀਲਿੰਗ ਆਏਗੀ ਕਿ ਮੇਰੇ ਪਰਿਵਾਰ ਦੇ, ਸਮਾਜ ਦੇ ਮੈਂਬਰ ਜਿਹੜੇ ਆ ਅੱਜ ਇਹਨਾਂ ਹਾਲਾਤਾਂ ਵਿੱਚ ਪਹੁੰਚ ਚੁੱਕੇ ਆ ਕਿ ਜਿਨ੍ਹਾਂ ਨੂੰ ਕਈ ਪਰੇਸ਼ਾਨੀਆਂ ਨੇ ਐਸਾ ਘੇਰ ਲਿਆ ਕਿ ਮਾਨਸਿਕ ਪੱਖੋਂ ਬਿਮਾਰ ਹੋ ਗਏ, ਨਜ਼ਰ ਅੰਦਾਜ਼ ਹੋ ਗਏ। ਪਰ ਇਹਨਾਂ ਦੇ ਹਾਲਾਤ ਕਹਿੰਦੇ ਆ ਵੀ ਸਾਨੂੰ ਜਦੋਂ ਵੀ ਸੰਗਤ ਨੇ ਸਹਾਰਾ ਦਿੱਤਾ, ਪ੍ਰਭ ਆਸਰਾ ਦੇ ਵਿੱਚ ਪਹੁੰਚ ਕੇ ਜਦੋਂ ਇਲਾਜ ਦਾ ਮੌਕਾ ਮਿਲਿਆ, ਸੰਭਾਲ ਦਾ ਮੌਕਾ ਮਿਲਿਆ, ਪੁਨਰਵਾਸ ਦਾ ਮੌਕਾ ਮਿਲਿਆ, ਵੀ ਫੇਰ ਅਸੀਂ ਜਦੋਂ ਆਪਣਾ ਹੁਨਰ ਵਿਖਾਇਆ ਤੇ ਕਈ ਹੈਰਾਨ ਹੋ ਗਏ। ਹੁਣ ਤੁਸੀਂ ਵੀ ਉਹਨਾਂ ਦਾ ਹੁਨਰ ਦੇਖ ਕੇ
ਮੈਂ ਤਾਂ ਸਮਝਦਾ ਵੀ ਹੁਨਰ ਤਾਂ ਕੀ ਦੇਖਣਾ ਸੀ। ਪਿਆਰੇ ਦਰਸ਼ਕੋ, ਇੱਕ ਗੱਲ ਮੈਂ ਸਾਂਝੀ ਕਰਨਾ ਚਾਹੁੰਦਾ ਵਾਂ, ਸਰਦਾਰ ਸ਼ਮਸ਼ੇਰ ਸਿੰਘ ਨੇ ਜੋ ਕੁਝ ਕਹਿਣਾ ਉਸ ਤੋਂ ਪਹਿਲਾਂ ਹੀ ਮੈਂ ਬੋਲ ਦਿੰਦਾ। ਉਹ ਬੇਸਹਾਰਾ ਲੇਡੀਜ਼, ਉਹ ਇਸਤਰੀਆਂ ਆਪਣੇ ਆਪ ਨੂੰ ਪ੍ਰਭ ਆਸਰਾ 'ਚ ਆ ਕੇ ਸੁਰੱਖਿਅਤ ਸਮਝ ਰਹੀਆਂ ਨੇ। ਸਭ ਤੋਂ ਵੱਡੀ ਗੱਲ ਹੈ ਜੀ ਇਹਦੀ ਸੁਰੱਖਿਆ ਦੀ ਭਾਵਨਾ। ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਸੁਰੱਖਿਆ ਦੀ ਭਾਵਨਾ ਦੀ ਕੋਈ ਗਰੰਟੀ ਨਹੀਂ ਲੈਂਦਾ। ਪਰ ਇੱਥੋਂ ਦੀਆਂ ਬੀਬੀਆਂ ਨਾਲ ਜਦੋਂ ਅਸੀਂ ਗੱਲ ਕੀਤੀ, ਉਹਨਾਂ ਨੇ ਕਿਹਾ ਅਸੀਂ ਸਿਕਿਉਰ ਹਾਂ ਪ੍ਰਭ ਆਸਰਾ 'ਚ, ਸਾਨੂੰ ਕੋਈ ਡਰ ਖੌਫ ਨਹੀਂ ਹੈ। ਇਸ ਤਰ੍ਹਾਂ ਦੀ ਸਮਾਜ ਦੇ ਵਿੱਚ ਦਰਿੰਦਾ ਲੋਕ ਵੀ ਵਿਚਰਦੇ ਨੇ, ਪਰ ਇੱਥੇ ਆ ਕੇ ਆਪਣੇ ਆਪ ਨੂੰ ਸਿਕਿਉਰ ਕੀਤਾ ਹੈ। ਉਹ ਸਿਕਿਉਰ ਕਰਨ ਦੇ ਵਿੱਚ ਤੁਹਾਡਾ ਬੜਾ ਮਹੱਤਵਪੂਰਨ ਰੋਲ ਹੈ। ਸੋ ਅਸੀਂ ਰਿਣੀ ਹਾਂ, ਤੁਸੀਂ ਉਹਨਾਂ ਦੇ ਵਿੱਚ ਉਹ ਭਾਵਨਾ, ਉਹ ਸੋਚ ਪ੍ਰਚੰਡ ਕੀਤੀ ਜਿਹੜੀ।
ਸਾਰੇ ਆਪਣੇ ਆਪਣੇ ਪਰਿਵਾਰਾਂ ਦੇ ਲਈ ਲੱਗੇ ਹੋਏ ਹੈ। ਜੀ। ਤੇ ਸਾਡਾ ਜਿਹੜਾ ਪਰਿਵਾਰ ਹੈ, ਹੋਰ ਵੀ ਬਹੁਤ ਸਾਰੀਆਂ ਸਮਾਜ ਦਰਦੀ ਸ਼ਖਸੀਅਤਾਂ, ਕਹਿ ਲਓ ਧਾਰਮਿਕ ਸ਼ਖਸੀਅਤਾਂ, ਜਿਹੜੀਆਂ ਕਿ ਧਰਮ ਦੇ ਵਾਸਤਵਿਕ ਰੂਪ ਨੂੰ ਸਮਝਦੀਆਂ, ਉਹ ਸ਼ਖਸੀਅਤਾਂ ਲੱਗੀਆਂ ਹੋਈਆਂ ਏ ਤੇ ਸਾਡੀ ਡਿਊਟੀ ਬਣਦੀ ਹੈ, ਅਸੀਂ ਕਿਸੇ ਦੇ ਅਹਿਸਾਨ ਨਹੀਂ ਕਰਦੇ, ਸਾਡਾ ਫਰਜ਼ ਹੈ, ਜਿਵੇਂ ਸਾਰੇ ਦਿਨ ਰਾਤ ਲੱਗੇ ਆਪਣੇ ਪਰਿਵਾਰਾਂ ਦੇ ਲਈ। ਜੀ। ਤੇ ਇਸੇ ਤਰੀਕੇ ਨਾਲ ਪ੍ਰਭ ਆਸਰਾ ਆਪਣਾ ਪਰਿਵਾਰ ਜਿਹੜਾ ਕਿ ਜਿਹਨੂੰ ਕਿ ਜਿਵੇਂ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਦੇ ਆਪਾਂ ਹਾਲਾਤ ਦੇਖਦੇ ਆਂ, ਦੁਰਕਾਰ ਦਿੰਦੇ ਸੀ, ਨੀਚ ਕਹਿ ਕੇ, ਲਾਚਾਰ ਕਹਿ ਕੇ। ਗੁਰੂ ਸਾਹਿਬ ਕਹਿੰਦੇ, "ਨੀਚਾਂ ਅੰਦਰ ਨੀਚ ਜਾਤ।" ਗੱਲ ਜਾਤ ਦੀ ਵੀ ਕਰੀ ਸੀ, ਅਲੱਗ-ਅਲੱਗ ਜਾਤਾਂ ਦੇ।
ਜੀ, ਜੀ।
ਨੀਚਿਓਂ ਅਤਿ ਨੀਚ ਨਾਨਕ ਤਿਨ ਕੈ ਸੰਗ ਸਾਥ, ਆਪਣਾ ਐਡਰੈਸ ਦੇ ਗਏ ਕਿ ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ।
ਬਿਲਕੁਲ ਸਿਆਣੀ ਗੱਲ ਹੈ ਜੀ, ਤੁਸੀਂ ਗੁਰਬਾਣੀ ਦਾ ਪ੍ਰਮਾਣ ਦੇ ਕੇ ਉਹ ਭਾਵਨਾ ਨੂੰ ਦੁਬਾਰਾ ਪ੍ਰਗਟ ਕਰ ਦਿੱਤਾ ਹੈਗਾ, ਜੋ ਸੰਦੇਸ਼ ਗੁਰੂ ਸਾਹਿਬਾਨ ਸਾਨੂੰ ਦੇਣਾ ਚਾਹੁੰਦੇ ਸੀ ਤੇ ਦੇ ਕੇ ਗਏ ਨੇ। ਦੂਸਰੀ ਗੱਲ, ਪਿੱਛੇ ਜਿਹੇ ਪ੍ਰਭ ਆਸਰਾ ਦੇ ਵਿੱਚ ਮੈਂ ਦੇਖਿਆ ਹੈ ਕਿ ਸੀਨੀਅਰ ਸਿਟੀਜ਼ਨ ਸਪੈਸ਼ਲ ਤੌਰ ਤੇ ਦੇਖਣ ਵਾਸਤੇ ਆਏ ਸੀ ਵੀ ਕਿਸ ਤਰ੍ਹਾਂ ਦੀ ਸੇਵਾ ਇੱਥੇ ਚੱਲ ਰਹੀ ਹੈ। ਹਾਂਜੀ। ਸੋ ਉਹਨਾਂ ਦੀ ਮੈਂ ਜਦੋਂ ਵਿਜ਼ਿਟ ਦੇਖੀ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਤੇ ਵੀ ਆਈ ਹੈ, ਸੋ ਮੈਨੂੰ ਇੱਕ ਬੜਾ ਨਾ ਸਕੂਨ ਜਿਹਾ ਮਿਲਿਆ ਕਿ ਉਹ ਲੋਕ ਜਿਹੜੇ ਆਪਣੀ ਕਾਰ ਵਿਹਾਰ ਤੋਂ, ਸਰਵਿਸ ਤੋਂ ਫ੍ਰੀ ਹੋ ਗਏ ਨੇ, ਉਹ ਵੀ ਕੁਛ ਸੇਵਾ ਦਾ ਦਰਦ ਜਿਹੜਾ ਆਪਣੇ ਸੀਨੇ 'ਚ ਰੱਖਦੇ ਨੇ। ਸੋ ਮੈਂ ਇਹ ਸਮਝਦਾ ਵਾਂ ਕਿ ਤੁਸੀਂ ਉਹਨਾਂ ਲੋਕਾਂ ਨੂੰ ਇਸ ਸੇਵਾ ਦੀ ਲਹਿਰ ਦੇ ਵਿੱਚ ਵੱਧ ਤੋਂ ਵੱਧ ਜੋੜਨ ਦੇ ਕੋਈ ਹੋਰ ਵੀ ਉਪਰਾਲੇ ਕਰ ਰਹੇ ਹੋ ਕਿ ਉਹ ਵੱਧ ਤੋਂ ਵੱਧ ਆਪਣਾ ਸਮਾਂ ਜਿਹੜਾ ਹੈ ਇਹਨਾਂ ਸੇਵਾ ਕਾਰਜਾਂ 'ਚ ਆ ਕੇ ਲਾਣ, ਖਾਸ ਕਰਕੇ ਉਹ ਲੋਕ ਜਿਹੜੇ ਵੱਡੇ ਵੱਡੀਆਂ ਪੋਸਟਾਂ ਤੋਂ ਰਿਟਾਇਰ ਹੋਏ ਨੇ, ਉਹਨਾਂ ਕੋਲੋਂ ਸਾਧਨ ਵੀ ਬੜੇ ਨੇ।
ਬੜੇ ਤਜਰਬੇ ਰੱਖਦੇ ਆ।
ਤਜਰਬੇ ਵੀ ਹੈ, ਮਾਲੀ ਤੌਰ ਤੇ ਵੀ ਬੜੇ ਸਾਧਨ ਨੇ ਉਹਨਾਂ ਕੋਲੋਂ। ਜਦੋਂ ਉਹ ਲੋਕ ਆ ਕੇ ਸੇਵਾ ਦੇ ਸੰਕਲਪ ਦੀ ਇਸ ਲਹਿਰ ਦੇ ਵਿੱਚ ਜੁੜਨਗੇ ਤੇ ਮੈਂ ਸਮਝਦਾ ਵਾਂ ਇੱਕ ਨਵੀਂ ਕ੍ਰਾਂਤੀ ਦਾ ਆਗਾਜ਼ ਹੋ ਸਕਦਾ ਹੈ। ਤੇ ਉਸ ਆਗਾਜ਼ ਨੂੰ ਕਰਨ ਵਾਸਤੇ ਤੁਸੀਂ ਕੀ ਉਪਰਾਲੇ ਕਰ ਰਹੇ ਹੋ, ਇਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੇ ਕਰੋ।
ਬਹੁਤ ਵਧੀਆ ਗੱਲ। ਸੀਨੀਅਰ ਸਿਟੀਜ਼ਨ ਦੀ ਹੋ ਰਹੀ ਹੈ ਇਸ ਵੇਲੇ। ਉਹਨਾਂ ਦੇ ਲਾਈਫ ਦੀਆਂ ਬੜੀਆਂ ਪੌੜੀਆਂ ਚੜ੍ਹੀਆਂ, ਬੜੇ ਤਜਰਬੇ ਉਹਨਾਂ ਨੇ ਕੀਤੇ ਆ, ਐਕਸਪੀਰੀਅੰਸ ਹੈ ਉਹਨਾਂ ਦੇ ਕੋਲ, ਸਭ ਕੁਝ ਹੈ। ਤੇ ਬੜੀ ਭਾਵਨਾ, ਜਦੋਂ ਭਾਵਨਾ ਤੇ ਤਜਰਬੇ ਇਕੱਠੇ ਹੋ ਜਾਣ, ਜੀ, ਤਾਂ ਰਿਜ਼ਲਟ ਜਿਹੜੀ ਤੁਸੀਂ ਕ੍ਰਾਂਤੀ ਕਹੀ ਹੈ ਤੇ ਬੜੇ ਸ਼ਾਨਦਾਰ ਰਿਜ਼ਲਟ ਮਿਲਦੇ ਆ। ਹੁਣ ਉਹਨਾਂ ਦੇ ਮੈਂ ਦੇਖਿਆ ਹਾਲਾਤ ਸਾਰੇ ਵੀ ਉਹ ਕਿਸ ਤਰੀਕੇ ਨਾਲ ਇਸ ਵੇਲੇ ਬੜੀ ਵਧੀਆ ਜ਼ਿੰਦਗੀ ਜੀ ਰਹੇ ਆ, ਪਰ ਸਮਾਜ ਪ੍ਰਤੀ ਫਰਜ਼ਾਂ ਤੋਂ ਫ੍ਰੀ ਨਹੀਂ ਹੋਏ ਅਜੇ। ਜੀ। ਠੀਕ ਹੈ, ਸਰਕਾਰ ਦੀ ਨੌਕਰੀ ਤੋਂ ਫ੍ਰੀ ਹੋ ਗਏ।
ਦੁਨਿਆਵੀ ਪਰਸਨ ਹੈ।
ਤੇ ਉਹਨਾਂ ਨੂੰ ਫਿਰ ਬੇਨਤੀ ਕੀਤੀ ਵੀ ਕੀ ਹੋਣਾ ਚਾਹੀਦਾ, ਕੀ ਜਿਹੜਾ ਬਜ਼ੁਰਗ ਹੈ, ਮੈਂ ਐਗਜ਼ਾਮਪਲਾਂ ਦਿੱਤੀਆਂ ਕਿ ਇਹ ਹਾਲਾਤ ਅੱਜ ਬਜ਼ੁਰਗ ਜਿਹੜਾ ਹੈਗਾ ਉਹ ਹੰਢਾ ਰਿਹਾ ਹੈ ਵੱਡੀ ਗਿਣਤੀ ਦੇ ਵਿੱਚ। ਪਰਸੈਂਟੇਜ ਦੀ ਗੱਲ ਕੀਤੀ, ਉਹ ਆਪ ਮੰਨੇ ਕਿ 12% ਬਜ਼ੁਰਗ ਹੈ ਟੋਟਲ ਪਾਪੂਲੇਸ਼ਨ ਦਾ। ਉਹਦੇ ਚ ਪੀੜਤ ਕਿੰਨੇ ਹੈ, ਕਿੰਨਿਆਂ ਦੀ ਸ਼ਾਦੀ ਨਹੀਂ ਜਿਵੇਂ ਕਈ ਕਰਾਉਂਦੇ, ਕਈਆਂ ਦੇ ਔਲਾਦ ਨਹੀਂ ਹੋਈ, ਜਾਂ ਕਈ ਡਿਮੈਂਸ਼ੀਆ, ਡਿਪਰੈਸ਼ਨ ਕਰਕੇ ਘਰ ਦੇ ਰਸਤੇ ਭੁੱਲ ਕੇ ਸੜਕਾਂ ਤੇ ਰੁਲਦੇ, ਜਿਨ੍ਹਾਂ ਨੂੰ ਅਸੀਂ ਡੇਲੀ, ਜਿਨ੍ਹਾਂ ਦੇ ਨਾਲ ਅਸੀਂ ਡੀਲ ਕਰਦੇ ਹਾਂ। ਜੀ। ਤੇ ਚਲੋ ਕੋਈ ਡਿਪਰੈਸ਼ਨ ਚਲੇ ਗਿਆ, ਜਿਵੇਂ ਕੱਲ੍ਹ ਵੀ ਦਾਖਲ ਕਰਕੇ ਹਟੇ ਹਾਂ, ਹੁਣ ਵੀ ਸਵੇਰੇ ਸੀਨੀਅਰ ਸਿਟੀਜ਼ਨ ਦੇ ਕਿੰਨੇ ਅਲੱਗ-ਅਲੱਗ ਜਗ੍ਹਾ ਤੋਂ ਜਿਵੇਂ ਫੋਨ ਆ ਰਹੇ ਹੈ। ਤੇ ਉਸ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਵੀ ਇੱਕ ਮੋਬਾਈਲ ਸੀਨੀਅਰ ਸਿਟੀਜ਼ਨ ਯੂਨਿਟ ਚਲਾਈਏ ਆਪਾਂ। ਕਹਿੰਦੇ ਹਾਂਜੀ, ਚੱਲਣੀ ਚਾਹੀਦੀ ਹੈ।
ਬੜੀ ਅੱਛੀ ਗੱਲ।
ਤੇ ਮੈਂ ਕਿਹਾ ਵੀ ਜਿੱਥੇ ਵੀ ਸਾਡੇ ਸੀਨੀਅਰ ਸਿਟੀਜ਼ਨ ਭਾਵੇਂ ਆਪਣੇ ਘਰ ਦੇ ਵਿੱਚ ਜਿਸ ਵੇਲੇ ਐਮਰਜੈਂਸੀ ਹਾਲਾਤਾਂ 'ਚ ਹੋਣ ਕਿ ਉਹਨਾਂ ਨੂੰ ਹੈਲਪ ਦੀ ਲੋੜ ਹੋਵੇ ਤੇ ਹੈਲਪ ਨਾ ਪਹੁੰਚ ਰਹੀ ਹੋਵੇ, ਕਿਸੇ ਕਾਰਨ ਸਟੇਟ ਐਂਬੂਲੈਂਸ ਨਹੀਂ ਹੈਲਪ ਕਰ ਰਹੀ, ਕਿਉਂਕਿ ਜ਼ਿੰਮੇਵਾਰੀ ਲੈਣ ਵਾਲਾ ਕੋਈ ਨਹੀਂ ਹੈਗਾ ਇਸ ਵੇਲੇ। ਜੇ ਬੱਚਾ ਜਾਂ ਹੈ ਨਹੀਂ, ਜੇਕਰ ਬੱਚਾ ਹੈਗਾ ਤਾਂ ਬਾਹਰ ਚਲਿਆ ਗਿਆ, ਤੇ ਜੇ ਵਿਆਹ ਬੱਚਾ ਬਹੁਤ ਦੂਰ ਕਿਤੇ ਸਰਵਿਸ ਕਰਦਾ ਤੇ ਉਹਨੂੰ ਇੱਕਦਮ ਪ੍ਰੋਬਲਮ ਆ ਗਈ।
ਪਰ ਇੱਥੇ ਇੱਕ ਗੱਲ ਮੈਂ ਕਹਿਣੀ ਚਾਹਾਂਗਾ ਜੀ, ਬੜੇ ਲੋਕਾਂ ਦੇ ਸਾਨੂੰ ਮੈਸੇਜ ਆਉਂਦੇ ਨੇ, ਹਾਂਜੀ, ਵੀ ਸਮਾਜ ਦੇ ਵਿੱਚ ਕਈ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਨ੍ਹਾਂ ਨੂੰ ਉਹਨਾਂ ਦੀਆਂ ਔਲਾਦਾਂ ਬੁਢੇਪੇ ਦੇ ਵਿੱਚ ਦੁਰਕਾਰ ਦਿੰਦੀਆਂ ਨੇ। ਅੱਜ ਵੀ ਮੈਨੂੰ ਇੱਕ ਬੀਬੀ ਮਿਲੀ ਹੈ ਤੇ ਉਸਨੇ ਜਦੋਂ ਆਪਣਾ ਦਰਦ ਸਾਡੇ ਨਾਲ ਸਾਂਝਾ ਕੀਤਾ, ਹਾਂਜੀ, ਤੇ ਮੈਂ ਉੱਥੇ ਵੀ ਇਹੀ ਬੇਨਤੀ ਕੀਤੀ ਅੱਜ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਮਾਪੇ ਜਿਹੜੇ ਨੇ ਰੱਬ ਦਾ ਰੂਪ ਨੇ, ਤੁਹਾਨੂੰ ਜੰਮਿਆ, ਪਾਲਿਆ, ਪੋਸਿਆ, ਤੁਹਾਡੀ ਪਰਵਰਿਸ਼ ਕੀਤੀ, ਤੇ ਜਦੋਂ ਉਹਨਾਂ ਤੇ ਬੁਢਾਪਾ ਆਇਆ ਤੇ ਸਾਡੇ ਉਹੀ ਯੂਥ ਉਹਨਾਂ ਨੂੰ ਦਰਕਾਰ ਦਿੰਦੇ ਨੇ, ਘਰੋਂ ਬਾਹਰ ਕੱਢ ਦਿੰਦੇ ਨੇ, ਤੇ ਉਹਨਾਂ ਦੇ ਮਨ ਤੇ ਕੀ ਬੀਤਦੀ ਹੋਏਗੀ? ਸੋ ਇਹ ਵੀ ਬੜਾ ਵੱਡਾ ਇੱਕ ਸਵਾਲ ਖੜ੍ਹਾ ਹੋ ਜਾਂਦਾ ਹੈ। ਜਿਹੜੀ ਤੁਸੀਂ ਹੁਣ ਗੱਲ ਕਹਿ ਰਹੇ ਹੋ, ਪੰਜਾਬ ਦੇ ਵਿੱਚ ਤੁਸੀਂ ਇਹ ਮੋਬਾਈਲ ਜਿਹੜੀ ਵੈਨ ਸਿਸਟਮ ਹੈ, ਇਹ ਕਿੱਥੇ ਕਿੱਥੇ ਸ਼ੁਰੂ ਕਰੋਗੇ? ਇਹ ਤਾਂ ਹਰ ਪਿੰਡ ਦੇ ਵਿੱਚ ਇੱਕ ਤਰਾਸਦੀ ਹੋ ਰਹੀ ਹੈ।
ਨਹੀਂ, ਨਹੀਂ, ਕੋਈ ਗੱਲ ਨਹੀਂ, ਘਬਰਾਉਣ ਦੀ ਨਹੀਂ ਲੋੜ ਹੈਗੀ। ਤੇ ਜਦੋਂ ਹੌਸਲੇ ਬੁਲੰਦ ਹੋਣ ਨਾ, ਤੇ ਫਿਰ ਮੰਜ਼ਿਲਾਂ ਵੀ ਜਿਹੜੀਆਂ ਹੁੰਦੀਆਂ ਨਾ, ਉਹ ਬਹੁਤੀਆਂ ਦੂਰ ਨਹੀਂ ਹੁੰਦੀਆਂ। ਜੀ। ਉਹ ਬੜੀ ਜਲਦੀ ਜੇ ਆਪਣੀਆਂ ਮੰਜ਼ਿਲਾਂ ਵੱਲ ਬੰਦਾ ਵਧਦਾ ਤੇ ਪਹੁੰਚ ਜਾਂਦਾ, ਕਿਉਂਕਿ ਪਰਮਾਤਮਾ ਨੇ ਆਪਣੇ ਮੂਲ ਸਰੂਪ, ਪਰਮਾਤਮਾ ਨੇ ਆਤਮਾ ਨੂੰ ਉਹਦੇ ਵਿੱਚੋਂ ਘੜਿਆ ਹੋਇਆ ਤੇ ਉਹ ਹਮੇਸ਼ਾ ਉਹਦੀ ਸਿਸਟਮ, ਉਹਦੀ ਕੁਦਰਤ ਦੇ ਵਿੱਚ ਵਿਆਪਕ ਸ਼ਕਤੀਆਂ ਜਿਹੜੀਆਂ ਸਾਡੇ ਨਾਲ ਹੁੰਦੀਆਂ ਹੈ। ਜੀ। ਤੇ ਲੋੜ ਹੁੰਦੀ ਹੈ ਕਿ ਆਪਣਾ ਇਰਾਦਾ ਬਣਾਉਣ ਦੀ, ਦੁਚਿੱਤੀ ਚੋਂ ਨਿਕਲਣ ਦੀ ਲੋੜ ਹੈ ਤੇ ਕੰਮ ਮੁਸ਼ਕਲ ਨਹੀਂ ਹੁੰਦਾ।
ਬਿਲਕੁਲ ਠੀਕ ਗੱਲ ਕਹੀ ਹੈ ਜੀ।
ਨਿਕਲਣ ਦਾ ਮੁਸ਼ਕਲ ਹੁੰਦਾ, ਦੁਚਿੱਤੀ ਚੋਂ ਨਿਕਲਣਾ ਹੀ ਮੁਸ਼ਕਲ ਹੁੰਦਾ। ਡਰ ਨੂੰ ਖਤਮ ਕਰਨਾ ਜ਼ਰੂਰੀ ਹੁੰਦਾ, ਅਦਰਵਾਈਜ਼ ਡਰ ਹੀ ਖਤਮ ਕਰ ਦਿੰਦਾ ਹੈ, ਜਾਂ ਸੁਸਤੀ ਨੂੰ ਖਤਮ ਕਰਨਾ ਜ਼ਰੂਰ ਹੁੰਦਾ, ਕਿਉਂਕਿ ਸੁਸਤੀ ਬਹੁਤ ਵੱਡੀ ਰੁਕਾਵਟ ਹੁੰਦੀ ਹੈ। ਗੱਲ ਕਰੀ ਹੁਣ ਤੁਸੀਂ ਸੀਨੀਅਰ ਸਿਟੀਜ਼ਨ ਦੇ ਲਈ ਐਮਰਜੈਂਸੀ ਹਾਲਾਤਾਂ ਵਿੱਚ ਮੋਬਾਈਲ ਯੂਨਿਟ ਜਿਹੜੀ ਹੈ ਉਹ ਕਿੱਥੇ ਕੰਮ ਕਰੇਗੀ ਤੇ ਕਿੰਨਾ ਕੰਮ ਕਰੇਗੀ। ਬਿਲਕੁਲ। ਠੀਕ ਹੈ, ਉਹਦੀ ਸਟਾਰਟਿੰਗ ਜਿਹੜੀ ਹੈਗੀ ਅਸੀਂ ਇੱਕ ਏਰੀਏ ਤੋਂ ਕਰਾਂਗੇ ਤੇ ਉਹਦੇ ਲਈ ਅਸੀਂ ਪਾਲਿਸੀ ਬਣਾਉਣ ਵਾਸਤੇ ਜਿਹੜੀ ਹੈਗੀ ਹੈ ਉਹ ਤੇ ਕੰਮ ਚੱਲ ਰਿਹਾ ਹੈਗਾ। ਇਸ ਦੇ ਨਾਲ ਨਾਲ ਮਤਲਬ ਉਹਦੇ ਵਿੱਚ ਕਿੰਨਾ ਏਰੀਆ ਹੈ, ਪਾਪੂਲੇਸ਼ਨ ਕਿੰਨੀ ਹੈ, ਉਹਦੇ 'ਚ ਐਂਬੂਲੈਂਸਾਂ ਕਿੰਨੀਆਂ ਚਾਹੀਦੀਆਂ, ਡੇ ਨਾਈਟ ਜਿਹੜੇ ਹੈਗੇ ਡਰਾਈਵਰ ਚਾਹੀਦੇ ਆ, ਡੇ ਨਾਈਟ ਜਿਹੜੇ ਮਲਟੀਪਰਪਜ਼ ਹੈਲਥ ਵਰਕਰਾਂ ਨੂੰ ਕਿਸ ਤਰ੍ਹਾਂ ਦੀ ਟ੍ਰੇਨਿੰਗ ਚਾਹੀਦੀ ਹੈਗੀ ਹੈ, ਸੇਫਲੀ ਉਹਨਾਂ ਨੂੰ ਜੇਕਰ ਹਸਪੀਟਲ ਦੀ ਸ਼ਿਫਟ ਕਰਨ ਦੀ ਲੋੜ ਹੈ, ਉੱਥੇ ਸ਼ਿਫਟ ਕਰਨ ਤੋਂ ਬਾਅਦ ਉੱਥੇ ਕੀ ਲੋੜ ਹੈ, ਉਹਨਾਂ ਨੂੰ ਲੰਗਰ ਦੀ ਲੋੜ ਹੈ, ਉਹਨਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਉਹਦੀ SOP ਜਿਹੜੀ ਤਿਆਰ ਕੀਤੀ ਜਾ ਰਹੀ ਹੈ।
ਪਰ ਸਮੁੱਚਾ ਪ੍ਰੋਜੈਕਟ ਤੁਸੀਂ ਤਿਆਰ ਕਰਕੇ ਫਿਰ ਉਹ ਇੰਪਲੀਮੈਂਟ ਕਰੋਗੇ ਤੁਸੀਂ।
ਇਹਦੇ ਨਾਲ ਸਾਨੂੰ ਸਰਕਾਰ ਦੀ ਜਿਹੜੀ ਹੈ ਲੀਗਲ ਐਸਪੈਕਟ ਤੋਂ ਜਦੋਂ ਅਸੀਂ ਇਸ ਚੀਜ਼ ਨੂੰ ਦੇਖਦੇ ਹਾਂ ਕਿ ਬਜ਼ੁਰਗ ਦੇ ਘਰ ਨੂੰ ਲੌਕ ਕੌਣ ਲਾਊਗਾ ਹੁਣ? ਬਿਲਕੁਲ। ਕਰੋੜਾਂ ਰੁਪਏ ਦਾ ਸਮਾਨ ਉਹਨਾਂ ਦੇ ਘਰ ਦੇ ਵਿੱਚ ਪਿਆ ਹੁੰਦਾ ਹੈ। ਉਹਦੇ ਵਿੱਚ ਅੱਜ ਵੀ ਸਾਡੀ ਮੀਟਿੰਗ ਹੈਗੀ ਹੈ, ਮਤਲਬ ਐਡਮਿਨਿਸਟ੍ਰੇਸ਼ਨ ਦੇ ਨਾਲ, ਤੇ ਉਸ ਦੇ ਵਿੱਚ ਇਹੀ ਚੀਜ਼ਾਂ ਵੀ ਜਿਹੜੀ ਮੋਬਾਈਲ ਮੈਂਟਲ ਹੈਲਥ ਯੂਨਿਟ ਸ਼ੁਰੂ ਕਰਨੀ ਜਾਂ ਜਿਹੜੀ ਚਾਈਲਡ ਮਤਲਬ ਜਿਹੜੀ ਮੋਬਾਈਲ ਜਿਹੜੀ ਯੂਨਿਟ ਸ਼ੁਰੂ ਕਰਨੀ ਹੈ, ਜੀ। ਇਹ ਐਮਰਜੈਂਸੀ ਨੀਡ ਹੈ ਸਾਡੇ ਦੇਸ਼ ਦੀ। ਹਾਈ ਸੁਸਾਈਡਲ ਰਿਸਕ ਤੇ ਲੋਕ ਲੱਖਾਂ ਦੀ ਗਿਣਤੀ 'ਚ ਹੈ ਇਸ ਵੇਲੇ।
ਸਰਕਾਰ ਤੁਹਾਡੀ ਸਪੋਰਟ ਕਰੇਗੀ?
ਹਾਂ, ਸਾਡੀ ਸਰਕਾਰ ਹੈ ਤੇ ਸਰਕਾਰ ਤੇ ਅਸੀਂ ਪੂਰੀ ਆਸ ਰੱਖਦੇ ਹਾਂ ਕਰੇਗੀ, ਤੇ ਜਿਸ ਤਰੀਕੇ ਨਾਲ ਤੁਰਾਂਗੇ ਤੇ ਕੋਈ ਐਸੀ ਗੱਲ ਨਹੀਂ ਹੈ ਜੀ ਕਿ ਸਰਕਾਰ ਜਿਹੜੀ ਅੱਜ ਵੀ ਮੀਟਿੰਗ ਸਰਕਾਰ ਨੇ ਰੱਖੀ ਹੈ ਤੇ ਮੈਂ ਆਪਣੇ ਸਿਹਤ ਮੰਤਰੀ ਸਾਹਿਬ ਦਾ ਫੀਲ ਕਰਦਾ ਹਾਂ ਵੀ ਆਪਣੇ ਦਿਲੋਂ ਫੀਲ ਕਰਦਾ ਕਿ ਉਹਨਾਂ ਦੇ ਮਨ ਦੇ ਵਿੱਚ ਇਹ ਚੀਜ਼ ਹੈ, ਤੇ ਸਾਡੇ ਜ਼ਿਲ੍ਹੇ ਦੇ ਫਿਰ DC ਵੀ, ਉਹ ਵੀ ਫੀਲ ਕਰਦੇ ਆ, ਤੇ ਕਰਨ ਵੀ ਕਿਉਂ ਨਾ, ਕਿਉਂਕਿ ਨਾਗਰਿਕ ਜਿਹੜਾ ਹੈਗਾ ਤੇ ਹੋਰ ਨਾਗਰਿਕ ਜਾਊਗਾ ਕਿੱਥੇ ਫਿਰ?
ਬਿਲਕੁਲ ਜੀ। ਹਾਂ। ਤੁਹਾਡੀ ਉੱਤਮ ਸੋਚ ਨੂੰ ਸਲਾਮ ਹੈ ਜੀ।
ਸਿਜਦਾ ਕਰਦੇ ਹਾਂ ਕਿ ਤੁਸੀਂ ਇਸ ਤਰ੍ਹਾਂ ਦੇ ਕਾਰਜ ਨਿਰੰਤਰ ਜਾਰੀ ਰੱਖੋਗੇ। ਸੋ ਬੁਲੰਦ ਸੋਚ ਦੇ ਮਾਲਕ ਸਰਦਾਰ ਸ਼ਮਸ਼ੇਰ ਸਿੰਘ ਜੀ ਨੇ ਜੋ ਪਿਛਲੇ ਸਮੇਂ ਦੌਰਾਨ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਸਨ, ਆਪਣੀ ਟੀਮ ਦੇ ਨਾਲ ਜੋ ਰਾਹਤ ਕਾਰਜ ਕੀਤੇ ਨੇ, ਜੋ ਸੇਵਾ ਕਾਰਜ ਕੀਤੇ ਨੇ, ਉਹ ਵੀ ਆਪਣੇ ਆਪ 'ਚ ਇੱਕ ਮਿਸਾਲੀ ਕਾਰਜ ਨੇ। ਸੋ ਬੇਸ਼ੱਕ ਪੰਜਾਬ ਦੇ ਵਿੱਚ ਹੜ੍ਹਾਂ ਦਾ ਦੁਖਾਂਤ ਜਿਹੜਾ ਹੈ ਸਮਾਪਤ ਹੋ ਗਿਆ ਹੈ। ਪਾਣੀ ਦਾ ਲੈਵਲ ਪਾਣੀ ਦਾ ਲੈਵਲ ਵੀ ਥੱਲੇ ਚਲਾ ਗਿਆ ਹੈ, ਪਰ ਪ੍ਰਭਾਵ ਦੀ ਤੁਸੀਂ ਗੱਲ ਆਪ ਹੀ ਕਹਿ ਰਹੇ ਹੋ, ਇਹਦਾ ਪ੍ਰਭਾਵ ਸਾਨੂੰ ਹੁਣ ਆਉਣ ਵਾਲੀਆਂ ਸਰਦੀਆਂ ਦੇ ਵਿੱਚ, ਰੁੱਤ ਵਿੱਚ ਨਜ਼ਰ ਆਏਗਾ, ਕਿਉਂਕਿ ਉਹ ਲੋਕ ਜਿਹੜੇ ਦਰਿਆਵਾਂ ਦੇ ਕੰਢਿਆਂ ਤੇ ਵਸੇ ਹੋਏ ਸਨ, ਜਿਨ੍ਹਾਂ ਦੇ ਘਰ ਡਿੱਗ ਗਏ, ਝੌਂਪੜੀਆਂ ਟੁੱਟ ਗਈਆਂ, ਸਾਧਨ ਨਹੀਂ ਹੈ, ਉਹ ਠੰਡ ਦਾ ਮੁਕਾਬਲਾ ਕਰਨ ਲਈ ਨਾ ਉਹਨਾਂ ਕੋਲ ਕੱਪੜੇ ਨੇ, ਨਾ ਕੰਬਲ ਨੇ, ਨਾ ਰਜ਼ਾਈਆਂ ਨੇ, ਨਾ ਸਵੈਟਰ ਨੇ।
ਪ੍ਰਭਾਵ ਨਹੀਂ ਸਮਾਪਤ ਹੋਇਆ।
ਉਹਨਾਂ ਹਾਲਾਤਾਂ ਨਾਲ ਜੂਝਣ ਲਈ ਕੀ ਅਸੀਂ ਆਪਣੇ ਤੌਰ ਤੇ ਕੁਝ ਤਿਆਰੀ ਵਿੱਢੀ ਹੋਈ ਹੈ ਵੀ ਉਹਨਾਂ ਨੂੰ ਵੀ ਕੁਝ ਆਪਾਂ ਰਾਹਤ ਦੇ ਸਕੀਏ ਮੁੜ?
ਮੈਂ ਤੁਹਾਡੇ ਜਿਹੜਾ ਚੈਨਲ ਹੈ ਫਤਿਹ ਟੀਵੀ ਦੇ ਥਰੂ, ਮਤਲਬ ਮੈਂ ਇਹ ਸਮੂਹ ਸੰਗਤ ਨੂੰ, ਖਾਸ ਕਰਕੇ ਜਿਸ ਜਿਸ ਅਲੱਗ-ਅਲੱਗ ਜ਼ਿਲ੍ਹਿਆਂ 'ਚ ਅਸੀਂ ਗਏ ਸੀ, ਉੱਥੇ ਉਸ ਵੇਲੇ ਵੀ ਕਹਿ ਕੇ ਆਏ ਸੀ। ਉਸ ਤੋਂ ਬਾਅਦ ਇਹ ਹੁੰਦਾ ਸੀ ਵੀ ਜਿਹੜੀਆਂ ਹੁਣ ਇਸ ਵੇਲੇ ਫਸਲਾਂ ਤਬਾਹ ਹੋ ਗਈਆਂ, ਜਿਹੜੀਆਂ ਉਹਨਾਂ ਨੇ 4 ਮਹੀਨੇ ਨੂੰ, 6 ਮਹੀਨੇ ਨੂੰ ਵੱਢਣੀਆਂ ਸੀ, ਜਿਹਦੇ ਨਾਲ ਉਹਨਾਂ ਦੇ ਘਰ ਦੇ ਗੁਜ਼ਾਰੇ ਚੱਲਣੇ ਸੀ, ਬੱਚਿਆਂ ਦੀਆਂ ਫੀਸਾਂ ਜਾਣੀਆਂ ਸੀ, ਤੇ ਜਿਹੜੇ ਇਲਾਜ ਵਾਲੀ ਦੀ ਗੱਲ ਹੈ ਤੇ ਜਾਂ ਫਿਰ ਹੋਰ ਜਿਹੜੇ ਮਤਲਬ ਆਪਣੇ ਘਰੇਲੂ ਖਰਚੇ ਹੈ, ਜੀ, ਉਹ ਚਲਾਉਣੇ ਸੀ, ਉਹ ਫਸਲਾਂ ਬੁਰੀ ਤਰ੍ਹਾਂ ਤਬਾਹ ਦੋ ਵਾਰ ਨਹੀਂ ਹੋਈਆਂ, ਤਿੰਨ ਤਿੰਨ ਵਾਰ ਹੋ ਚੁੱਕੀਆਂ। ਤੇ ਹੁਣ ਜੇ ਅਸੀਂ ਕਹੀਏ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਜਗ੍ਹਾ ਤੇ ਸਿਲਟ ਇੰਨੀ ਭਰ ਗਈ ਸੀ, ਜਿਹਦੇ ਵਿੱਚ ਮਤਲਬ ਉਹਨਾਂ ਨੂੰ ਆਉਣ ਵਾਲੇ ਦਿਨ 'ਚ ਅਜੇ ਇਸ ਤਰ੍ਹਾਂ ਦੀ ਸਪੋਰਟ ਜਿਹੜੀ ਸੀ ਫਸਲ ਵੱਲੋਂ ਮਿਲਣੀ ਸੀ, ਜਾਂ ਸਾਡੇ ਕਹਿ ਲਓ ਵੀ ਹੋਰ ਬਹੁਤ ਸਾਰੇ, ਕਹਿ ਲਓ ਮਿਹਨਤਕਸ਼ ਲੋਕ ਹੈ, ਉਹਨਾਂ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕੀਤਾ ਇਹਨਾਂ ਹੜ੍ਹਾਂ ਨੇ। ਤੇ ਉਸ ਦੇ ਵਿੱਚ ਅਸੀਂ ਮੈਡੀਕਲ ਦੀ ਗੱਲ ਕੀਤੀ ਸੀ ਵੀ ਹੁਣ ਮੈਡੀਕਲ ਦੀ ਪ੍ਰੋਬਲਮ ਆ ਰਹੀ ਹੈ, ਉਹਦੇ ਵਿੱਚ ਵੀ ਸਾਨੂੰ ਦੱਸਣਾ ਫਿਰ ਕਈ ਵਾਰ ਪੌਦ ਜਾਂ ਹੋਰ ਫਸਲਾਂ ਦੇ ਨਾਲ ਸੰਬੰਧਿਤ ਜਿਹੜੀ ਚੀਜ਼ ਚਾਹੀਦੀ ਸੀ, ਉਹਨਾਂ ਬਾਰੇ ਵੀ ਅਸੀਂ ਰੈਗੂਲਰ ਯਤਨਸ਼ੀਲ ਰਹੇ ਹਾਂ।
ਜੀ, ਚਾਰਾ ਵੀ ਸਪਲਾਈ ਕੀਤਾ ਹੈ ਤੁਸੀਂ, ਡੀਜ਼ਲ ਵੀ ਸਪਲਾਈ ਕੀਤਾ ਹੈ।
ਹਾਂ, ਇਹ ਕਈ ਕੁਛ। ਤੇ ਉਸ ਦੇ ਨਾਲ ਜਿਹੜੀ ਗੱਲ ਤੁਸੀਂ ਕੱਪੜਿਆਂ ਦੀ ਕੀਤੀ ਹੈ, ਇਹ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਵੀ ਜਿਹੜੇ ਵੀ ਜ਼ਿਲ੍ਹੇ 'ਚ, ਕਿਉਂਕਿ ਜਦੋਂ ਸਾਨੂੰ ਸਰਦੂਲਗੜ੍ਹ ਵੱਲੋਂ ਫੋਨ ਆਇਆ ਤੇ ਘੱਗਰ ਦਾ ਉੱਥੇ ਕਾਫੀ ਮਾਰ ਪਈ ਸੀ, ਤੇ ਉਸ ਏਰੀਏ ਦੇ ਵਿੱਚ ਵੀ ਅਸੀਂ ਕਿਹਾ ਹੋਇਆ ਹੈਗਾ, ਤੇ ਇੱਧਰ ਟਾਂਡਾ ਹੈਗਾ ਤੇ ਗੁਰਦਾਸਪੁਰ ਵਾਲੀ ਸਾਈਡ ਤੇ ਸ੍ਰੀ ਹਰਗੋਬਿੰਦਪੁਰਾ, ਇਹ ਸਾਰੇ ਏਰੀਏ ਦੇ ਵਿੱਚ, ਫਿਰੋਜ਼ਪੁਰ ਵਾਲੇ ਏਰੀਏ ਦੇ ਵਿੱਚ ਜਿੱਥੇ ਵੀ ਲੋੜ ਹੋਵੇ, ਸੰਗਤ ਦੇ ਕੋਲ ਸਪੋਰਟ ਕਰਨ ਦੇ ਲਈ ਬਹੁਤ ਵੱਡਾ ਦਿਲ ਹੈਗਾ। ਜੀ। ਫਤਿਹ ਟੀਵੀ ਦੀ ਸੰਗਤ ਜਿਹੜੇ ਸਰੋਤੇ ਹੈ, ਬੜੀਆਂ ਭਾਵਨਾਵਾਂ ਰੱਖਦੇ ਹੈ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਉਹਨਾਂ ਨੂੰ ਠੰਡ ਦੇ ਵਿੱਚ ਕਿਸੇ ਕੱਪੜੇ ਲੀੜੇ ਦੀ ਕਮੀ ਆਉਣ ਦੇਣਗੇ। ਸਾਡੀਆਂ ਸੰਗਤ ਵੱਲੋਂ ਦਿੱਤੀਆਂ ਹੋਈਆਂ ਗੱਡੀਆਂ, ਪਰਮਾਤਮਾ ਦੀ ਕਿਰਪਾ ਨਾਲ ਦਿੱਤੀ ਹੋਈ ਸੋਚ, ਸਮੁੱਚੀ ਟੀਮ ਜਿਹੜੀ ਹੈਗੀ ਹੈ ਸਾਡੀ, ਤੇ ਇਹ ਦਿਨ ਰਾਤ ਹਾਜ਼ਰ ਹੈ। ਕਿਸੇ ਨੂੰ ਵੀ ਕਿਸੇ ਕੰਬਲ ਦੀ ਲੋੜ ਹੋਵੇ, ਕਿਸੇ ਨੂੰ ਕਿਸੇ ਕੱਪੜੇ ਦੀ ਲੋੜ ਹੋਵੇ, ਤੇ ਸਾਡੇ ਵੱਲੋਂ ਹਰ ਸੰਭਵ ਕੋਸ਼ਿਸ਼, ਪੂਰੀ ਕੋਸ਼ਿਸ਼ ਹੋਊਗੀ, ਸਾਡੀਆਂ ਗੱਡੀਆਂ ਉੱਥੇ ਪਹੁੰਚਣਗੀਆਂ ਤੇ ਸੰਗਤ ਕਿਸੇ ਵੇਲੇ ਵੀ ਫੋਨ ਕਰ ਸਕਦੀ ਹੈ। ਮੈਨੂੰ ਲੱਗਦਾ ਇਹਨਾਂ ਏਰੀਆ ਦੇ ਵਿੱਚ ਪ੍ਰਭ ਆਸਰਾ ਦਾ ਨੰਬਰ ਨੈੱਟ ਤੇ ਵੀ ਪਿਆ ਹੈਗਾ ਜੀ। ਤੇ ਕੋਈ ਵੀ ਸਾਨੂੰ ਫੋਨ ਕਰ ਸਕਦਾ ਹੈ ਕਿ ਸਰਦੀਆਂ ਦੇ ਵਿੱਚ ਜਿਹੜੀ ਗੱਲ ਕਰਦੇ, ਸਾਡਾ ਪਰਿਵਾਰ ਹੈ, ਸਾਡੀ ਡਿਊਟੀ ਬਣਦੀ ਹੈ। ਇਸ ਵੇਲੇ ਹਾਲਾਤ ਹੈ ਜਿਹੜੇ, ਉਹਨਾਂ ਦਾ ਘਾਟਾ ਹੋ ਜਾਂ ਮਾਨਸਿਕ ਪੀੜਾ ਤਾਂ ਅਸੀਂ ਨਹੀਂ ਦੂਰ ਕਰ ਸਕਦੇ, ਪਰ ਇਹ ਚੀਜ਼ਾਂ ਜਿਹੜੇ ਦੁੱਖ ਵੰਡਾਉਣੇ ਹੈ, ਇਹ ਤਾਂ ਸਾਡੀ ਇੱਕ ਡਿਊਟੀ ਬਣਦੀ ਹੈ ਤੇ ਇਹਦੇ ਲਈ ਅਸੀਂ ਹਾਜ਼ਰ ਹਾਂ।
ਬਿਲਕੁਲ ਜੀ। ਸੋ ਪਿਆਰੇ ਦਰਸ਼ਕੋ, ਇਹ ਸਨ ਸਰਦਾਰ ਸ਼ਮਸ਼ੇਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰਾਂ ਦੀ ਸਾਂਝ ਅੱਜ ਬੜੀ ਬੇਬਾਕੀ ਦੇ ਨਾਲ ਤੇ ਬੜੀ ਸ਼ਿੱਦਤ ਦੇ ਨਾਲ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਸੱਚੇ ਪਾਤਸ਼ਾਹ ਅਕਾਲ ਪੁਰਖ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਹੋਰ ਹਿੰਮਤ, ਦਲੇਰੀ ਬਖਸ਼ੇ, ਤਾਂ ਕਿ ਇਹ ਹਮੇਸ਼ਾ ਹੀ ਸਮਾਜ ਸੇਵੀ ਕਾਰਜਾਂ ਦੇ ਵਿੱਚ ਡਟ ਕੇ ਸੇਵਾ ਕਰਨ ਤੇ ਜੁਟੇ ਰਹਿਣ। ਇਸੇ ਆਸੇ ਨੂੰ ਲੈ ਕੇ ਅਸੀਂ ਇਹਨਾਂ ਕੋਲੋਂ ਇਜਾਜ਼ਤ ਮੰਗਦੇ ਹਾਂ ਜੀ ਤੇ ਜਲਦ ਮਿਲਣ ਦੀ ਕਾਮਨਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।